ਆ ਕੋਈ ਸੜਕ ਇਦਾਂ ਪੱਟ ਹੁੰਦੀ ਆ, ਦੇਖੋ ਆ ਪਈ ਹੈ, ਆਹ ਦੇਖੋ ਅਨਮੋਲ ਗਗਨ ਮਾਨ ਮੈਡਮ ਨੂੰ ਦਿਖਾਉਂਦਾ ਜੀ ਮੈਂ ਆ ਵੀ ਜਿਹੜੀ ਤੁਸੀਂ ਸੜਕ ਬਣਾ ਰਹੇ ਆ ਜੀ ਉਰੇ ਛੱਜੂ ਮਾਰਾ ਤੇ ਵਾਰਡ ਨੰਬਰ ਚੌਦਾਂ ਵਿੱਚ, ਆਹ ਦੇਖੋ ਤੁਹਾਡੀਆਂ ਇਹ ਜਿਹੜਾ ਲੋਕਾਂ ਦਾ ਟੈਕਸ ਦਾ ਪੈਸਾ ਜੀ ਆ ਬਰਬਾਦ ਹੋ ਰਿਹਾ ਹੈ।
ਹੱਥਾਂ ਨਾਲ ਇਕੱਠੀ ਹੋ ਰਹੀ।
ਉਰੇ ਆ ਕੇ ਤੁਸੀਂ ਮੌਕਾ ਦੇਖੋ, ਤੁਸੀਂ ਮੀਡੀਆ ਤੇ ਬਿਆਨ ਦੇਈ ਜਾਂਦੇ ਆ ਵੀ ਸਾਰਾ ਕੰਮ ਸੜਕਾਂ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ, ਤੁਹਾਨੂੰ ਉਰੇ ਗਰਾਊਂਡ ਲੈਵਲ ਤੇ ਆ ਕੇ ਦੇਖਣਾ ਚਾਹੀਦਾ ਵੀ ਕੰਮ ਵਧੀਆ ਚੱਲਦਾ ਜਾਂ ਨਹੀਂ ਚੱਲਦਾ। ਤੁਸੀਂ ਐਂ ਦੇਖੋ ਵੀ ਜਿਹੜੀ ਮੈਡਮ ਹੈ ਉਹਦਾ ਸੋਲਾਂ ਨੰਬਰ ਵਾਰਡ ਪੈਂਦਾ ਜੀ, ਉਹ ਮੈਡਮ ਦਾ ਤਾਂ ਆਪਣੇ ਏਰੀਆ ਦਾ ਕੁਝ ਨਹੀਂ ਬਣਿਆ, ਉਹ ਲੋਕਾਂ ਦਾ ਕੀ ਬਣਾ ਦੂਗੀ ਅੰਜੂ ਚੰਦਰ ਮੈਡਮ ਜਿਹੜੀ ਖੈੜ ਦੀ ਪ੍ਰਧਾਨ ਹੈ।
ਉਹ ਹੈ ਨਾਲ
ਇਹਦਾ ਛੇ ਮਹੀਨੇ
ਇਹ ਤਾਂ ਬਸ ਵੈਸੇ ਹੀ ਰੱਖੀ ਵੀ ਹੈ ਉੱਪਰ,
ਜਿਹੜੀ ਪੈਰਾਂ ਨਾਲੇ ਟੁੱਟ ਰਹੀ ਹੈ ਜੀ, ਜਦ ਗੱਡੀ ਮੋਟਰਸਾਈਕਲ ਜਾਂ ਮਤਲਬ ਬੜਾ ਟਰੱਕ ਟਿੱਪਰ ਜਾਣੇ, ਇਹ ਤਾਂ ਬਿਲਕੁਲ ਜਮਾਂ ਹੀ ਖਤਮ ਹੋ ਜੂ ਸੜਕ ਜੀ।
ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਅੱਜ ਅਸੀਂ ਪਹੁੰਚੇ ਹੋਏ ਹਾਂ kharar ਦੇ ਵਾਰਡ ਨੰਬਰ ਚੌਦਾਂ, ਜਿੱਥੇ ਦੇ ਐਮਸੀ ਸਾਹਿਬਾਨ ਨੇ ਸੋਹਣ ਸਿੰਘ ਜੀ, ਉਹਨਾਂ ਦੇ ਵਾਰਡ 'ਚ ਅੱਜ ਅਸੀਂ ਪਹੁੰਚੇ ਹਾਂ। ਲੇਕਿਨ ਇੱਥੇ ਦੇ ਜੋ ਹਾਲਾਤ ਨੇ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇੱਥੇ ਰੋਡ ਬਣਨ ਜਾ ਰਹੀ ਹੈ, ਲੇਕਿਨ ਰੋਡ ਕਿਸ ਤਰ੍ਹਾਂ ਬਣਨ ਜਾ ਰਹੀ ਹੈ, ਕਿਸ ਤਰ੍ਹਾਂ ਦਾ ਮਟੀਰੀਅਲ ਪਾਇਆ ਜਾ ਰਿਹਾ, ਉਹ ਤੁਹਾਨੂੰ ਦਿਖਾਵਾਂਗੇ ਤੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ ਚੌਦਾਂ ਨੰਬਰ ਵਾਰਡ ਦੇ ਵਿੱਚ, ਇਸ ਸੜਕ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਡਮ ਜਿਹੜੀ ਆ ਸੜਕ ਬਣ ਰਹੀ ਹੈ ਜੀ, ਇਹ ਤਾਂ ਬਣੀ ਉਹ ਬਹੁਤ ਦੇਰ ਬਾਅਦ ਹੈ ਜੀ, ਬਹੁਤ ਦੇਰ ਦੀ ਅਸੀਂ ਉਡੀਕ ਕਰ ਰਹੇ ਹਾਂ ਵੀ ਇਹ ਸੜਕ ਬਣ ਜਾਵੇ, ਕਿਉਂਕਿ ਜਿਹੜੀਆਂ ਲੋਕਾਂ ਨੂੰ ਦਿੱਕਤ ਆ ਰਹੀਆਂ ਉਹ ਬਹੁਤ ਜ਼ਿਆਦਾ ਆ ਰਹੀਆਂ। ਤੇ ਹੁਣ ਇਹ ਸੜਕ ਬਣ ਰਹੀ ਹੈ ਤੇ ਪ੍ਰੋਪਰ ਜਿੱਦਾਂ ਬਣਨੀ ਸੀਗੀ ਉਸ ਤਰ੍ਹਾਂ ਢੰਗ ਵਧੀਆ ਤਰੀਕੇ ਨਾਲ ਇਹ ਬਣ ਨਹੀਂ ਰਹੀ। ਹੁਣ ਤੁਸੀਂ ਆ ਕੇ ਦੇਖੋ ਜਿਹੜੀ ਇਹ ਸੜਕ ਬਣ ਰਹੀ ਹੈ ਜੀ, ਇਹ ਤਾਂ ਮਤਲਬ ਹੱਥਾਂ ਨਾਲ ਪੱਟ ਲਓ ਜੀ ਉਹ ਕੰਮ ਹੈ। ਮੈਡਮ ਅਨਮੋਲ ਮਾਨ ਕਹਿੰਦੀ ਹੈ ਵੀ ਅਸੀਂ ਤਾਂ ਆਈਆਂ ਸੜਕਾਂ ਬਣਾ ਦਾਂਗੇ ਵੀ ਤੁਹਾਨੂੰ ਵੀ ਕੋਈ ਪਬਲਿਕ ਨੂੰ ਦਿੱਕਤ ਹੀ ਨਹੀਂ ਆਊਗੀ। ਮੈਂ ਤੁਹਾਨੂੰ ਪੱਟ ਕੇ ਦਿਖਾਉਂਦਾ ਮੈਡਮ ਜੀ, ਆਹ ਦੇਖੋ, ਆਹ ਸੜਕ ਦੇਖ ਲਓ ਇਹਨਾਂ ਨੇ ਬਣਾਤੀ ਆ,
ਮਿੱਟੀ ਦੇ ਉੱਪਰ ਹੀ ਪਾ ਗਏ, ਮਿੱਟੀ ਦੇ ਉੱਪਰ ਪ੍ਰੀਮਿਕਸ ਪਾ ਗਏ ਬਸ ਆਪਣਾ ਬਣਾ ਕੇ।
ਇੱਦਾਂ ਜਿਹੜੀ ਆ ਕੋਈ ਸੜਕ ਇੱਦਾਂ ਪੱਟ ਹੁੰਦੀ ਆ, ਦੇਖੋ ਆਹ ਪਈ ਹੈ, ਆਹ ਦੇਖੋ ਅਨਮੋਲ ਗਗਨ ਮਾਨ ਮੈਡਮ ਨੂੰ ਦਿਖਾਉਂਦਾ ਜੀ ਮੈਂ ਆਹ ਵੀ ਜਿਹੜੀ ਤੁਸੀਂ ਸੜਕ ਬਣਾ ਰਹੇ ਆ ਜੀ ਉਰੇ ਛੱਜੂ ਮਾਰਾ ਤੇ ਵਾਰਡ ਨੰਬਰ ਚੌਦਾਂ ਵਿੱਚ, ਆਹ ਦੇਖੋ ਤੁਹਾਡੀਆਂ ਇਹ ਜਿਹੜਾ ਲੋਕਾਂ ਦਾ ਟੈਕਸ ਦਾ ਪੈਸਾ ਜੀ ਆਹ ਬਰਬਾਦ ਹੋ ਰਿਹਾ ਹੈ।
ਹੱਥਾਂ ਨਾਲ ਇਕੱਠੀ ਹੋ ਰਹੀ।
ਜਦੋਂ ਉਰੇ ਮੰਨ ਲਓ ਜਿਹੜਾ kharar ਕਮੇਟੀ ਹੈ ਜੀ, ਉਹ ਪਾ ਪੈਸਾ ਜਿਹੜਾ ਮਤਲਬ ਕਿੱਥੋਂ ਆਉਂਦਾ, ਮੰਨ ਲਓ ਬਾਹਰ ਤੋਂ ਕੋਈ ਬੰਦਾ ਆਉਂਦਾ ਜੀ ਤੇ ਉਰੇ ਪਲੋਟ ਖਰੀਦਦਾ ਜੀ, ਉਹ ਆਪਣਾ ਜੀ ਨਕਸ਼ਾ ਪਾਸ ਕਰਾਉਂਦਾ ਜੀ ਤੇ ਉਹਦੀ ਫੀਸ ਭਰ ਕੇ ਜੀ ਉਹ ਕਮੇਟੀ ਵਿੱਚ ਪੈਸਾ ਜਾਂਦਾ ਤੇ ਉਸ ਤੋਂ ਬਾਅਦ ਮੈਂ ਫਿਰ ਮਕਾਨ ਬਣਾਉਂਦੇ ਜੀ, ਉਹ ਪ੍ਰਾਪਰਟੀ ਟੈਕਸ ਜਿਹੜਾ ਉਹ ਵੀ ਆਪਣਾ kharar ਕਮੇਟੀ ਵਿੱਚ ਪੇ ਕਰਦੇ ਆ। ਉਹ ਲੋਕਾਂ ਦਾ ਪੈਸਾ ਜਿਹੜਾ ਜੀ ਉਹ ਫਿਰ ਇੱਦਾਂ ਸੜਕਾਂ 'ਤੇ ਲੱਗਦਾ, ਜਿਹੜਾ ਹੁਣ ਤੁਸੀਂ ਦੇਖ ਲਓ ਮਤਲਬ ਵਧੀਆ ਤਰੀਕੇ ਨਾਲ ਨਹੀਂ ਲੱਗ ਰਿਹਾ, ਉਹ ਬਰਬਾਦੀ ਹੋ ਰਹੀ ਪੈਸਿਆਂ ਦੀ। ਮੈਂ ਤਾਂ ਸਰਕਾਰ ਨੂੰ ਕਹਿੰਦਾ ਜੇ ਤੁਸੀਂ ਕੰਮ ਕਰਨਾ ਢੰਗ ਨਾਲ ਕਰੋ, ਨਹੀਂ ਉਹਦਾ ਫਾਇਦਾ ਨਹੀਂ ਕੋਈ ਸੜਕ ਦਾ ਬਣਾਉਣੇ ਦਾ। ਉਰੇ ਆ ਕੇ ਤੁਸੀਂ ਮੌਕਾ ਦੇਖੋ, ਤੁਸੀਂ ਮੀਡੀਆ ਤੇ ਬਿਆਨ ਦੇਈ ਜਾਂਦੇ ਆ ਵੀ ਸਾਰਾ ਕੰਮ ਸੜਕਾਂ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ, ਤੁਹਾਨੂੰ ਉਰੇ ਗਰਾਊਂਡ ਲੈਵਲ ਤੇ ਆ ਕੇ ਦੇਖਣਾ ਚਾਹੀਦਾ ਵੀ ਕੰਮ ਵਧੀਆ ਚੱਲਦਾ ਜਾਂ ਨਹੀਂ ਚੱਲਦਾ। ਤੇ ਮੈਂ ਤੁਹਾਨੂੰ ਇਹ ਦਿਖਾਤੀ ਸੜਕ ਵੀ ਇਹ ਜਿਹੜੀ ਤੁਸੀਂ ਬਣਾ ਰਹੇ ਹੈ, ਇਹ ਨਾ ਛੇ ਮਹੀਨੇ ਨਹੀਂ ਕੱਢਣੇ ਹੈਗੇ, ਅੱਗੇ ਬਰਸਾਤ ਵੀ ਪੈਣੀ ਹੈ। ਤੇ ਤੁਹਾਨੂੰ ਪਤਾ ਹੀ ਜਿਹੜੀ ਸਰਕਾਰ ਸੜਕ ਇੱਕ ਵਾਰੀ ਬਣਾਉਂਦੀ ਹੈ ਪੰਜ ਸਾਲ ਬਾਅਦ ਬਣਾਉਂਦੀ ਹੈ, ਇਹਨਾਂ ਤੁਹਾਡੀ ਨਾ ਉਰੇ ਛੇ ਮਹੀਨੇ ਨਹੀਂ ਕੱਢਣੇ ਹੈਗੀ। ਇਹ ਲੋਕਾਂ ਦਾ ਮਤਲਬ ਇਹ ਖਿਲਵਾੜ ਹੋ ਰਿਹਾ ਲੋਕਾਂ ਨਾਲ, ਇਹਨਾਂ ਲੋਕਾਂ ਦੀ ਜ਼ਿੰਦਗੀਆਂ ਨਾਲ ਕੋਈ ਮਤਲਬ ਉਹ ਨਹੀਂ ਹੈਗਾ, ਪਿਆਰ ਨਹੀਂ ਹੈ। ਤੇ ਹੁਣ ਤੁਸੀਂ ਦੇਖੋ ਜੀ, ਆਹ ਸੜਕ ਜਿਹੜੀ ਅੱਗੇ ਅੱਠ ਨੰਬਰ ਗੇਟ ਨੂੰ ਜਾ ਰਹੀ ਹੈ, ਉਰੇ ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਬੱਚਿਆਂ ਦੀ ਉਹ ਪਲਟ ਗਈਆਂ ਸੀਗੀਆਂ। ਅਸੀਂ ਮੌਕੇ ਤੇ ਆ ਕੇ ਬੱਚਿਆਂ ਨੂੰ ਕਢਾਇਆ ਉੱਥੇ, ਤੇ ਲੋਕ ਬੱਚੇ ਇੰਨੇ ਡਰ ਗਏ ਸੀਗੇ, ਚੀਂਗ ਚਿੰਗਾੜਾ ਪਾ ਤੇ ਉਹਨਾਂ ਨੇ ਵੀ ਅਸੀਂ ਕਿੱਥੇ ਫਸ ਗਏ। ਤੁਸੀਂ ਮੈਂ ਮੈਂ ਸਰਕਾਰ ਨੂੰ ਕਹਿੰਦਾ ਵੀ ਤੁਸੀਂ ਇਹ ਜਿਹੜੀਆਂ ਮਤਲਬ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਹੇ ਹੈ, ਵੀ ਤੁਸੀਂ ਜਿਹੜਾ ਕੰਮ ਕਰਨਾ ਉਹਨੂੰ ਤਰੀਕੇ ਨਾਲ ਕਰੋ, ਪ੍ਰੋਪਰ ਉਰੇ ਆ ਕੇ ਕਰੋ। ਇੱਦਾਂ ਮਤਲਬ ਬਿਆਨ ਨਾ ਦਿਓ ਤੁਸੀਂ ਮੀਡੀਆ ਦੇ ਵਿੱਚ ਵੀ ਹਾਂ ਸਾਡਾ ਕੰਮ ਜੋਰਾਂ ਸ਼ੋਰਾਂ ਤੇ ਚੱਲਦਾ। ਤੇ ਜਿਹੜੀ ਮੈਡਮ ਅੰਜੂ ਚੰਦਰ ਹੈ kharar ਦੀ ਕਮੇਟੀ ਦੀ ਪ੍ਰਧਾਨ ਹੈ, ਮੈਂ ਉਹਨੂੰ ਵੀ ਪੁੱਛਣਾ ਚਾਹੁੰਦਾ ਵੀ ਮੈਡਮ ਤੁਸੀਂ ਉਰੇ ਆ ਕੇ ਕਾਹਦੇ ਨਹੀਂ ਗੇੜਾ ਮਾਰਦੇ, ਉਰੇ ਆ ਕੇ ਦੇਖੋ ਵੀ ਕੰਮ ਕਿੱਦਾਂ ਚੱਲਦਾ। ਨਾ ਤਾਂ ਉਰੇ ਚੌਦਾਂ ਨੰਬਰ ਵਾਰਡ ਦਾ ਐਮ ਸੀ ਆਉਂਦਾ ਏ, ਨਾ ਅੰਜੂ ਚੰਦਰ ਆਉਂਦੀ ਹੈ। ਤੇ ਤੁਸੀਂ ਐਂ ਦੇਖੋ ਵੀ ਜਿਹੜੀ ਮੈਡਮ ਹੈ ਉਹਦਾ ਸੋਲਾਂ ਨੰਬਰ ਵਾਰਡ ਪੈਂਦਾ ਜੀ, ਉਹ ਮੈਡਮ ਦਾ ਤਾਂ ਆਪਣੇ ਏਰੀਆ ਦਾ ਕੁਝ ਨਹੀਂ ਬਣਿਆ, ਉਹ ਲੋਕਾਂ ਦਾ ਕੀ ਬਣਾ ਦੂਗੀ ਅੰਜੂ ਚੰਦਰ ਮੈਡਮ ਜਿਹੜੀ ਖੈੜ ਦੀ ਪ੍ਰਧਾਨ ਹੈ। ਇਹ ਬਾਈ ਲੋਕਾਂ ਦਾ ਬਸ ਖਿਲਵਾੜ ਕਰ ਰਹੇ, ਕੋਈ ਫਾਇਦਾ ਨਹੀਂ ਹੈਗਾ। ਜੇ ਕੰਮ ਕਰਨਾ ਤਰੀਕੇ ਨਾਲ ਕਰੋ, ਨਹੀਂ ਕੋਈ ਫਾਇਦਾ ਨਹੀਂ ਹੈਗਾ।
ਜੀ ਜੀ ਸਰ। ਸਰ, ਕਿੰਨੀ ਦੇਰ ਹੋ ਗਈ ਇਸ ਸੜਕ ਨੂੰ ਬਣਦੇ?
ਇਹ ਸੜਕ ਇਹ ਤਾਂ ਹੋ ਗਈ, ਇਹ ਰਾਤ 'ਚ ਲੁੱਕ ਲੁੱਕ ਪਾਉਣ, ਦਿਨ 'ਚ ਲੁੱਕ ਨਹੀਂ, ਪਰ ਰਾਤ ਨੂੰ ਲੁੱਕ ਪਾ ਕੇ ਚਲੇ ਗਏ। ਇਹ ਲੁੱਕ ਪਾਉਣ ਤੋਂ ਬਾਅਦ ਦੇਖੋ ਤੁਸੀਂ ਬਿਲਕੁਲ ਇਹ ਮਤਲਬ ਛੋਟੀ ਬਜਰੀ ਪਾ ਰਹੇ ਆ, ਨਾ ਵਿੱਚ ਗਟਕਾ ਪਾ ਰਹੇ, ਨਾ ਸਫਾਈ ਹੋ ਰਹੀ ਹੈ ਪ੍ਰੋਪਰ। ਬਸ ਝਾੜੂ ਵਾਲੇ ਮੁੰਡੇ ਲੱਗੇ ਹੋਏ, ਝਾੜੂ ਮਾਰ ਕੇ ਉਹਨੂੰ ਸਾਫ਼ ਕਰ ਦਿੰਦੇ ਆ, ਉੱਪਰ ਲੁੱਕ ਪਾ ਦਿੰਦੇ ਆ। ਥੋੜ੍ਹੀ ਛੇ ਮਹੀਨੇ ਸੜਕ ਚੱਲਣੀ ਨਹੀਂ ਹੈ ਜੀ, ਤੁਸੀਂ ਕਹੋਗੇ ਛੇ ਮਹੀਨੇ ਸੜਕ ਚੱਲਦੀ ਨਹੀਂ। ਔਰ ਉਹ ਚੱਕਰ ਕੀ ਹੈ ਵੀ ਇੰਨਾ ਪੈਸਾ ਹੁਣ ਸਰਕਾਰ ਲਾ ਰਹੀ ਹੈ, ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਸਰਕਾਰ ਦਾ ਵੀ ਕੋਈ ਫਰਕ ਨਹੀਂ, ਤੁਸੀਂ ਲਾਓ, ਪਰ ਉਹ ਤਰੀਕੇ ਨਾਲ। ਕੋਈ ਨੁਮਾਇੰਦਾ ਤੁਹਾਡਾ ਹੋਵੇ ਇੱਥੇ, ਨੁਮਾਇੰਦਾ ਤੁਹਾਡਾ ਕੋਈ ਨਹੀਂ ਇੱਥੇ ਵੀ ਉਹਦੇ ਆ ਕੇ ਦੇਖੇ ਵੀ ਭਾਈ ਤੁਸੀਂ ਗਲਤ ਕੰਮ ਕਰ ਰਹੇ। ਠੇਕੇਦਾਰ ਦੀ ਗਲਤੀ ਨਹੀਂ ਕੱਢ ਸਕਦੇ ਆਪਾਂ ਇਹਦੇ ਚੋਂ, ਇਹ ਆਪਣੇ ਮੇਨ ਐਮਸੀ ਦੀ ਗਲਤੀ ਹੈ ਔਰ ਆਪਣੇ ਪ੍ਰਧਾਨ ਦੀ ਗਲਤੀ ਹੈ। ਜਾਂ ਤਾਂ ਇਹਦੀ ਕਮਿਸ਼ਨ ਸੈੱਟ ਹੋਈ ਹੋਈ ਉੱਪਰ ਵੀ ਤਾਂ ਨਹੀਂ ਆ ਕੇ ਖੜ ਰਹੇ ਹੋਰੇ, ਕਿਉਂਕਿ ਅਨਮੋਲ ਗਗਨ ਮੈਡਮ ਦੀ ਮੈਡਮ ਦੇ ਨੌਲੇਜ 'ਚ ਗੱਲ ਹੈ ਨਹੀਂ। ਉਹ ਜੇ ਪਤਾ ਹੋਊਗਾ ਖਿੱਚੂਗੀ ਇਹਨਾਂ ਨੂੰ, ਜੇ ਉਹਦੇ ਨੌਲੇਜ 'ਚ ਗੱਲ ਹੋ ਗਈ ਮੈਡਮ ਖਿੱਚੂਗੀ। ਪਰ ਮੈਨੂੰ ਲੱਗਦਾ ਵੀ ਐਮਸੀਆਂ ਦੀ ਸਾਰੇ ਇਹਨਾਂ ਦੀ ਕਿਤੇ ਸੈਟਿੰਗ ਹੋ ਗਈ ਨਾ ਠੇਕੇਦਾਰ ਨਾਲ ਵੀ ਤੂੰ ਪਾ ਦਿਓ ਯਾਰ ਲੋਕ ਚਾਹੇ ਵੀ ਕਾਲਾ ਤੇਲ ਹੀ ਪਾ ਦਿਓ ਚਾਹੇ।
ਅੱਛਾ, ਐਮਸੀ ਨੂੰ ਪਤਾ, ਐਮਸੀ ਨੂੰ ਪਤਾ ਇਸ ਬਾਰੇ?
ਪਤਾ ਜੇ ਪਤਾ ਹੁੰਦਾ ਕਦੀ ਫੋਟੋ ਨਾ ਪਾਉਣ ਦਾ। ਉਹਦਾ ਟ੍ਰਾਂਸਫਰ ਜੇ ਮੜੇ ਇੱਥੇ ਕਿਤੇ ਖੰਭਾ ਲੱਗਦਾ ਤਾਂ ਫੋਟੋ ਪਾਉਣ ਖੜ ਜਾਂਦੇ, ਉਹਨੂੰ ਲੁੱਕ ਦਾ ਪਤਾ ਨਹੀਂ ਹੋਊਗਾ, ਉਹ ਤਾਂ ਹੀ ਨਹੀਂ ਆ ਰਹੇ ਵੀ ਲੋਕ ਜਵਾਬ ਮੰਗਣਗੇ ਸਾਤੋਂ, ਵੀ ਲੋਕ ਸਾਤੋਂ ਜਵਾਬ ਮੰਗਣਗੇ ਵੀ ਤੂੰ ਇੱਕ ਇਹਦੇ ਨਾਲ ਤਾਂ ਚੰਗਾ ਕਾਲਾ ਤੇਲ ਹੀ ਮਾਰ ਦੋ ਸੜਕ ਦੇ ਉੱਪਰ। ਸ- ਪੰਜ ਸਾਲ ਬਾਅਦ ਰੋਡ ਲੱਗੀ ਬਣਨ, ਉਹਦੇ ਬਾਅਦ ਮੁੜ ਕੇ ਤੇ ਜਲੂਸ ਕੱਢ ਰਹੇ ਰੋਡ ਦਾ, ਕੀ ਫਾਇਦਾ? ਆ ਤਾਂ ਇਹ ਰਿਕੁਐਸਟ ਕਰਦੇ, ਮੈਡਮ ਨੂੰ ਵੀ ਰਿਕੁਐਸਟ ਕਰਦੇ, ਮੈਡਮ ਤੁਸੀਂ ਖੁਦ ਮੜੇ ਆ ਕੇ ਇਹਦੇ ਵਿੱਚ ਇੰਟਰਫੇਅਰ ਕਰੋ ਤੇ ਪੁੱਛੋ ਠੇਕੇਦਾਰ ਨੂੰ ਵੀ ਹੋ ਕੀ ਰਿਹਾ ਹੈ। ਬਹੁਤ ਪਰੇਸ਼ਾਨ ਅਸੀਂ ਇਹ ਪੰਜ ਸਾਲ ਤੋਂ। ਦੇਖੋ ਪੰਜ ਸਾਲ ਬਾਅਦ ਰੋਡ ਬਣੀ ਹੈ, ਮੁੜ ਕੇ ਇਹਨੇ ਛੇ ਮਹੀਨੇ ਟੁੱਟੇ ਜਾਣਾ ਰੋਡ ਨੇ।
ਬਹੁਤ ਬੁਰਾ ਹਾਲ ਹੈ। ਇਸ ਕਰਕੇ ਵੀ ਮੈਡਮ, ਇਹ ਧਿਆਨ ਨਾਲ ਬਣਾਓ ਜੋ ਵੀ ਆਪਣੀ ਰੋਡ ਬਣਾਉਣੀ ਹੈ, ਪੈਸਾ ਪਬਲਿਕ ਦਾ ਖਰਾਬ ਨਾ ਕਰੋ, ਰਿਕੁਐਸਟ ਹੈ।
ਮੈਮ ਦੇ ਆਹ ਜਿੱਦਾਂ ਸੜਕ ਦਾ ਕੰਮ ਚੱਲ ਰਿਹਾ ਸੀ, ਵੈਸੇ ਲੋਕਾਂ ਦੇ ਕਈ ਵਾਰ ਮਨ 'ਚ ਹੁੰਦਾ ਵੀ ਇਹ ਕੰਮ ਰੁਕਵਾਉਣ ਦੇ ਉਹਦੇ ਵਿੱਚ ਹੈ, ਰੁਕਵਾ ਨਹੀਂ ਰਹੇ। ਅਸੀਂ ਵੈਸੇ ਜਾਗਰੂਕਤਾ ਉਹਦੇ ਵਾਸਤੇ ਕਰ ਰਹੇ ਹਾਂ, ਇੱਥੇ ਕੋਈ ਮੋਟਰਸਾਈਕਲ ਵਗੈਰਾ ਲੰਘੂਗਾ, ਗਿਰ ਜੂਗਾ, ਹੈ ਨਾ। ਮਟੀਰੀਅਲ ਜਮਾਂ ਹੀ ਬੇਕਾਰ ਪਾ ਰਹੇ ਹੈ। ਇਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਕਿ ਆਪਾਂ ਕਿੱਦਾਂ ਦਾ ਕੀ ਯੂਜ਼ ਕਰ ਰਹੇ ਹਾਂ ਨਾ। ਦੁਬਾਰਾ ਦੁਬਾਰਾ 'ਤੇ ਤਾਂ ਬਣਦੀ ਨਹੀਂ ਹੈ ਸੜਕ।
ਪੰਜ ਸਾਲ ਕਿਸੇ ਨੇ
ਪੰਜ ਸਾਲ ਆਪਾਂ ਪੰਜ ਕਦ ਕਦੋਂ ਦੇ ਵੇਟ ਕਰ ਰਹੇ ਮੈਡਮ। ਮੀਂਹ ਤੇ ਮੀਂਹ ਵਿੱਚ ਤਾਂ ਸਾਨੂੰ ਇੰਨੀ ਜ਼ਿਆਦਾ ਦਿੱਕਤ ਸੀ ਆ, ਹੁਣ ਹੁਣ ਆ ਕੇ ਸਾਨੂੰ ਮਾੜਾ ਜਿਹਾ ਸੁੱਖ ਹੋਇਆ, ਤਾਂ ਹੁਣ ਵੀ ਇਦਾਂ ਦਾ ਹੀ ਮਟੀਰੀਅਲ ਪਾਇਆ ਇਹਨਾਂ ਨੇ।
ਇਹ ਸੜਕ ਹੈ ਜੀ, ਇਸ 'ਤੇ ਬਹੁਤ ਆਵਾਜਾਈ ਹੈ ਔਰ ਇਹ ਸੜਕ ਵੀ ਇਸ ਟਾਈਮ ਬਣਨ ਲੱਗੀ ਹੈ, ਅੱਛੀ ਤਰ੍ਹਾਂ ਨਹੀਂ ਬਣ ਰਹੀ ਹੈਗੀ। ਬਹੁਤ ਘਟੀਆ ਮਾਲ ਲੱਗ ਰਿਹਾ ਇਸ ਨੂੰ ਔਰ ਬਣਾ ਵੀ ਨਹੀਂ ਰਹੇ। ਇਤਨਾ ਮਟੀਰੀਅਲ, ਇਤਨੀ ਗੱਡੀਆਂ, ਦਸ ਵੀਹ ਬੰਦੇ ਹੋਣੇ ਜਿਹੜੇ ਲੱਗੇ ਹੈ, ਪਰ ਬੇਕਾਰ ਸੜਕ ਬਣ ਰਹੀ ਹੈ ਜੀ। ਔਰ ਇਸ ਨੂੰ ਕੋਈ ਬਣਾ ਰਿਹਾ ਤਾਂ ਅੱਛੀ ਤਰ੍ਹਾਂ, ਚੰਗੀ ਤਰ੍ਹਾਂ ਬਣਾਓ।
ਆ ਦੇਖੋ ਮੈਡਮ, ਜਿਹੜੀ ਸੜਕ ਬਣ ਰਹੀ ਹੈ, ਆ ਮਿੱਟੀ ਦੇ ਉੱਪਰ ਇਹ ਲੁੱਕ ਪਾ ਤੀ ਇਹਨਾਂ ਨੇ। ਦੇਖੋ ਆ, ਕਦੇ ਸੜਕ ਦੇ ਕੋਲ ਵੀ ਤੁਸੀਂ ਇੰਨੀ ਮਿੱਟੀ ਦੇਖੀ ਹੈ ਜਿੱਥੇ ਨਵੀਂ ਲੁੱਕ ਪੈਂਦੀ ਹੋਵੇ? ਆਹ ਦੇਖ ਲਓ, ਮਿੱਟੀ ਦੇ ਉੱਪਰ ਇਹ ਲੁੱਕ ਪਾ ਕੇ ਜਿਹੜਾ ਕੰਮ ਹੈ ਉਹ ਫਟਾਫਟ ਨਿਬੇੜਿਆ ਜਾ ਰਿਹਾ, ਵੀ ਜਿਹਨੂੰ ਕਹਿ ਆਪਾਂ ਕਹਿ ਦਿੰਦੇ ਵੀ ਕਾਹਲੀ ਨਾਲ ਕੰਮ ਕਰਕੇ ਜੀ ਬਸ ਕੰਮ ਸਾਰ ਦੇਣਾ ਜੀ, ਉਹ ਵੀ ਹੋਰ ਟੈਂਪਰੇਰੀ ਕਹਿ ਦਿੰਦੇ ਆਪਾਂ ਇਹਨਾਂ ਨੂੰ। ਬਸ ਇਹ ਉਹ ਸਰਕਾਰ ਇਹ ਜਿਹੜੀ ਹੈ ਝਾੜੂ ਵਾਲਿਆਂ ਦੀ, ਇਹ ਟੈਂਪਰੇਰੀ ਉਹ ਕੰਮ ਕਰ ਰਹੀ ਆ। ਆਹ ਦੇਖੋ ਜੀ ਕਿਸ ਤਰ੍ਹਾਂ ਟੁੱਟ ਰਹੀ, ਮੈਂ ਤੁਹਾਨੂੰ ਆ ਕੇ ਦਿਖਾਉਂਦਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹ ਦੂਜੀ ਵਾਰ ਪਾਈ ਹੈ। ਇੱਕ ਪਹਿਲਾਂ ਪਾਤੀ ਉਹਨਾਂ ਲੁੱਕ, ਇਹ ਤੇ ਉੱਪਰ ਪਾਈ ਹੈ, ਦੂਜੀ ਵਾਰ ਪਾਈ ਹੈ। ਹੱਥ ਨਾਲ ਜਿਹੜੀ ਟੁੱਟਦੀ ਹੋਵੇ ਸੜਕ, ਆਹ ਦੇਖੋ।
ਇੱਕ ਗਟਰ ਦੇ ਢੱਕਣ ਸਾਰੇ ਬੰਦ ਕਰਤੇ ਇਹਨਾਂ ਨੇ ਲੋਕਾਂ ਨੂੰ, ਪਤਾ ਹੀ ਨਹੀਂ। ਜੇ ਐਮਸੀ ਹੋਊਗਾ ਤਾਂ ਉਹਨੂੰ ਪਤਾ ਹੋਊਗਾ, ਐਮਸੀ ਉਰੇ
ਜੇ ਤੁਸੀਂ ਪਾ- ਜਿਹੜੀ ਲੁੱਕ ਪੈਂਦੀ ਹੁੰਦੀ ਉਹਦੇ ਵਿੱਚ ਚੀੜ ਹੁੰਦਾ ਬਹੁਤ। ਇਹ ਕੱਲੀ ਬਜਰੀ ਹੈ, ਇਹ ਬਜਰੀ ਸੜਕ ਬਸ ਇਦਾਂ ਹੀ ਰੱਖਦੀ ਤੇ ਉੱਪਰ ਰੂਲਰ ਫੇਰ ਤੇ ਆ ਆ ਬਸ ਕੰਮ ਇਹਨਾਂ ਦਾ ਖਤਮ ਹੋ ਗਿਆ, ਆਪਣੇ ਚਲੇ ਗਏ।
ਇੱਕ ਸੀ ਇੱਕ ਨਾ ਸੀਵਰੇਜ ਢੱਕਣ ਬੰਦ ਕਰਤੇ ਸਾਰੇ ਇਹਨਾਂ ਨੇ, ਹੁਣ ਦੁਬਾਰੇ ਫੇਰ ਰੋਡ ਪੱਟਣਗੇ। ਆ ਦੇਖੋ ਤੁਸੀਂ, ਜਿੰਨੇ ਵੀ ਢੱਕਣ ਹੈ ਨਾ ਸਾਰੇ ਢੱਕਣ ਸਾਰੇ ਬੰਦ ਕਰਤੇ।
ਕੋਈ ਪ੍ਰੋਬਲਮ ਪਤਾ ਹੀ ਨਹੀਂ ਲੱਗਣਾ।
ਜੇ ਇੱਥੇ ਹੁਣ ਚੁਣਿਆ ਹੋਇਆ ਨੁਮਾਇੰਦਾ ਹੋਊਗਾ, ਉਹਨੂੰ ਪਤਾ ਹੁੰਦੀ, ਨੌਲੇਜ ਹੋਊਗੀ ਉਹਨੂੰ ਵੀ ਭਾਈ ਇੱਥੇ ਤੇ ਢੱਕਣੇ ਬੰਦ ਨਾ ਕਰਿਓ। ਹੁਣ ਆਪੇ ਨਹੀਂ ਹੈ ਉਰੇ, ਦੱਸੋ ਕੀ ਕਰੋਗੇ ਤੁਸੀਂ? ਸਾਨੂੰ ਤਾਂ ਇਹ ਚੀਜ਼ ਬਾਰੇ ਨੌਲੇਜ ਹੈ ਨਹੀਂ, ਉਹਨਾਂ ਤੋਂ ਵੱਧ ਨੌਲੇਜ ਸਾਡੇ ਬਾਰੇ ਇਹ ਚੀਜ਼ ਬਾਰੇ ਵੀ ਢੱਕਣ ਹੈ ਬਾਈ, ਢੱਕਣ ਨਾ ਬੰਦ ਕਰ ਦਿਓ, ਨਹੀਂ ਸੜਕ ਪੱਟਣੀ ਪੈਣੀ ਹੈ। ਤੇ ਦੇਖੋ ਛੋਟੀ ਛੋਟੀ ਗਲਤੀਆਂ ਕਰਕੇ ਅੱਜ ਕਿਆ ਹਾਲਾਤ ਕਰ ਰਹੇ ਹਾਂ। ਬਾਕੀ ਤੁਸੀਂ ਆਪ ਤੁਹਾਡੇ ਸਾਹਮਣੇ ਜੋ ਹੈ।
ਜਦੋਂ ਲੁੱਕ ਪੈਂਦੀ ਹੁੰਦੀ ਠੇਕੇਦਾਰ ਉਰੇ ਚਾਹੀਦਾ, ਹੁਣ ਲੁੱਕ ਪਿੱਛੇ ਪੈ ਰਹੀ ਹੈ ਤੇ ਉਰੇ ਠੇਕੇਦਾਰ ਹੈ ਨਹੀਂ। ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੇ ਤੁਸੀਂ ਕੰਮ ਕਰਵਾਉਣਾ ਤਾਂ ਪ੍ਰੋਪਰ ਵਧੀਆ ਕਰਾਓ, ਠੇਕੇਦਾਰ ਇੱਥੇ ਹੋਣਾ ਚਾਹੀਦਾ ਤੇ ਜਿਹੜੇ ਮਤਲਬ ਮੌਜੂਦਾ ਆਪਾਂ kharar ਕਮੇਟੀ ਦੇ ਅਫਸਰ ਹੈ ਉਹ ਵੀ ਉਰੇ ਹੋਣੇ ਚਾਹੀਦੇ ਹੈ, ਫਿਰ ਲੁੱਕ ਪੈਣੀ ਚਾਹੀਦੀ ਹੈ, ਨਾ ਕਿ ਤੁਸੀਂ ਠੇਕੇਦਾਰਾਂ ਦੇ ਸਿਰ ਪਾ ਛੱਡੋ ਇਕੱਲਾ ਕੰਮ। ਮਤਲਬ ਸਰਕਾਰਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਇਹ ਮਤਲਬ ਮਸਲੇ ਭਾਈ।
ਰੇਨ ਵਾਟਰ ਵਾਸਤੇ ਕੋਈ ਪਾਈਪ ਨਹੀਂ ਇੱਥੇ, ਸਾਰਾ ਜਿਹੜਾ ਰੇਨ ਵਾਟਰ ਉਹਦੇ ਪ- ਸੜਕ ਦੇ ਕਿਨਾ- ਕਿਨਾਰੇ ਦਾ ਹੁੰਦਾ, ਉਹ ਪਾਣੀ ਉਹ ਹੈ ਨਹੀਂ ਤੇ ਰੇਨ ਵਾਟਰ ਸਾਰਾ ਪਾਣੀ ਵਿੱਚ ਆ ਜਾਣਾ ਆ। ਛੇ ਮਹੀਨੇ ਟੁੱਟੀ ਲੋ। ਸਾਨੂੰ ਤਕਲੀਫ ਤਾਂ ਹੁੰਦੀ ਸੀ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਨੂੰ ਤਕਲੀਫ ਤਾਂ ਹੈ ਯਾਰ ਵੀ ਜਨਤਾ ਦਾ ਪੈਸਾ ਕਿਉਂ ਤੁਸੀਂ ਇਹ ਗਲਤ ਕਰ ਰਹੇ ਕੰਮ ਯਾਰ, ਹੋਰ ਕੀ ਹੈ ਵੀ ਸਹੀ ਤਰੀਕੇ ਨਾਲ ਲਾ ਦਿਓ, ਅਸੀਂ ਵੀ ਖੁਸ਼ ਹਾਂ, ਤੁਸੀਂ ਵੀ ਖੁਸ਼ ਹਾਂ ਭਾਈ। ਸਰਕਾਰਾਂ ਤਾਂ ਆਉਂਦੀ ਜਾਂਦੀ ਰਹਿਣੀ ਹੈ, ਸਰਕਾਰਾਂ ਦਾ ਕੀ ਹੁੰਦਾ। ਮੇਨ ਕੋਈ ਪਬਲਿਕ ਨੇ ਹਰਾਸ਼ ਹੋਣਾ ਇੱਥੇ, ਐਮਸੀ ਵੀ ਚੁਣੇ ਨੇ ਵੀ ਇੱਥੇ ਹੀ ਰਹਿਣਾ, ਜਿਹੜੇ ਪਬਲਿਕ ਉਹਨੇ ਵੀ ਇੱਥੇ ਹੀ ਰਹਿਣਾ, ਉਹਨੂੰ ਫਿਰ ਫੇਸ ਕਰਨਾ ਬੜਾ ਔਖਾ ਹੋ ਜਾਂਦਾ ਚੋਰ ਬੰਦੇ ਨੂੰ, ਇਹ ਫਰਕ ਪੈ ਜਾਂਦਾ।
ਜੀ।
ਜੇ ਚੰਗਾ ਕੰਮ ਕਰਿਆ ਹੋਊਗਾ ਫਿਰ ਲੋੜ ਨਹੀਂ ਪੈਂਦੀ ਕਿਸੇ ਅੱਗੇ ਅੱਖਾਂ ਝੁਕਾਉਣ ਦੀ।
ਬਿਲਕੁਲ।
आप देखेंगे तो ये मटेरियल बहुत दिन चलने वाला नहीं है। रोज़ तो इतनी स्कूल बसेस गुजरती हैं यहाँ से, ट्रक गुजरते हैं यहाँ से, कंटिन्यूस आप देख रहे हैं, कंटिन्यूस यहाँ से ट्रैफिक जा रहा है। ये बहुत दिन तक चलने वाली नहीं है क्योंकि इसके अंदर कोल टार की पूरी मिकदार नहीं डाली गई है, सिर्फ बजरी बजरी है और ये थोड़े दिन में गड्ढे फिर नज़र आएंगे। एक बारिश होएगी और ये सब बह जाएगा, सब फिर से वैसे ही गड्ढे नज़र आएंगे। ये इतनी मेहनत करने का फ़ायदा को क्या है अगर हमें उसकी साल भर तो कम से कम चले ना सड़क। हम नहीं कहते हैं कि ये जो चलो जी फाइव ईयर प्लान बना दो, कम से कम एक साल तक तो अच्छी चले। इतना ही चाहते हैं हम कि हम लोग गुजरते हैं, पूरे साल का टैक्स भरते हैं, गाड़ी खरीदते हैं, साथ के साथ life life time toll tax भरते हैं, हम रोड टैक्स भरते हैं। उसका उसका हमें उसके लिए हमें ये रोड्स मिलती हैं अपनी गाड़ियाँ चलाने के लिए। आए दिन हमारी गाड़ियाँ जो हैं वो वर्कशॉप में पहुँची हुई होती हैं रिपेयर के लिए। इतनी बुरी हालत है यहाँ पे। हम शुक्रगुजार हैं कि कुछ सुनवाई हुई है, शुरुआत हुई है, लेकिन प्लीज़ मेरी हाथ जोड़कर विनती है कि आप इसमें मटेरियल पूरा डालिए ताकि ये मजबूत बने सड़क, भारी व्हीकल्स को सहने लायक बने।
ਜੀ, ਦੱਸ ਦਈਏ ਕਿ ਇਸ ਵਾਰਡ ਦੇ ਐਮਸੀ ਸਹਿਬਾਨ ਦੇ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ।
thank you.
ਉਹਨਾਂ ਦਾ ਕਹਿਣਾ ਇਹ ਹੈ ਕਿ ਜੇਕਰ ਇਸ ਰੋਡ ਤੇ ਗਲਤ ਮਟੀਰੀਅਲ ਲੱਗਿਆ ਤਾਂ ਅਸੀਂ ਉਸ ਦੀ ਚੈਕਿੰਗ ਕਰਵਾਵਾਂਗੇ, ਬਾਕੀ ਜੋ ਬਚ ਗਈ ਹੈ ਸੜਕ ਉਸ ਦੇ ਉੱਤੇ ਕੰਮ ਵਧੀਆ ਕੀਤਾ ਜਾਏਗਾ। ਉਹਨਾਂ ਦੀ ਠੇਕੇਦਾਰ ਦੇ ਨਾਲ ਗੱਲਬਾਤ ਹੋ ਚੁੱਕੀ ਹੈ। ਬਾਕੀ ਅੱਗੇ ਦੀ ਰਿਪੋਰਟ ਕੀ ਆਏਗੀ, ਜਲਦ ਹੀ ਤੁਹਾਡੇ ਤੱਕ ਲੈ ਕੇ ਆਵਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.